ਗੱਡੀ ਮੈਂ ਆ ਰਿਹਾ ਹਾਂ ਜੇ ਗੱਡੀ ਦਾ ਟਾਇਰ ਖੁੱਲ ਗਿਆ ਸਵਾਰੀਆਂ ਬਿਚੋਂ ਦੇ ਬਿਚੋਂ ਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ ਪਤਾ ਲੈਡ ਹੈਡ ਲਾਈਟ ਵੀ ਟੁੱਟੀ ਆ ਕਈ ਕੁਝ ਹੋ ਗਿਆ ਪਰ ਮੜਾ ਜਾ ਖਰਾਬ ਹੋ ਗਏ ਦੋ ਤੇ ਐਵੇਂ 2-4000 ਲੱਗ ਜਾਂਦਾ ਤੇ ਇਹ ਤਾਂ ਫਿਰ ਗੱਡੀ ਤੋਂ ਹੁਣ ਮਾਤਰ ਬੰਦਾ ਵਾ ਤੇ ਭਾਈ ਕਹਿੰਦੇ ਵੀ ਕੋਈ ਪੈਸੇ ਲੈਣੇ ਆ 10000 ਲੈਣਾ ਉਹ ਹੁਣ ਆਪਣੇ ਪਰਸੋਂ ਜਨਾਨੀ ਉਟੋੜਿਓ ਤੇ ਬਟਾਉ ਦਾ ਖੜਾ ਕੇ ਲੈਣਦੀ ਆ ਉਹ 9.500 ਰੁਪਏ ਵੀ ਨਹੀਂ ਹਾਨੀ ਆ। ਰੁਪਏ 2000 ਦਾ ਨਾ ਦੇ ਕੰਮ ਨਿਬੇੜ ਦੋ। ਉਹ ਆ ਭਾਅ ਦਾ ਜਿੱਸੇ ਕਰਾਉਣਾ ਜਿੱਦਾਂ ਮਰਜ਼ੀ ਕਰ। ਇਹ ਗੱਲ ਦੇ। ਗੱਡੀ ਮੈਂ ਆ ਰਿਹਾ ਸੀ। ਤੇ ਗੱਡੀ ਦਾ ਟਾਇਰ ਖੁੱਲ ਗਿਆ। ਸਵਾਰੀਆਂ ਬਚਾਉਂਦੇ-ਬਚਾਉਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ। ਐਹੀ ਗੱਲ ਹੋਈ। ਕਿੱਥੋਂ ਸਵਾਰੇ ਕਿੱਥੋਂ। ਮੈਂ ਭੜੀ ਬੱਸ ਸੈਂਡ ਤੋਂ ਆ ਰਿਹਾ। ਬੱਸ ਟਾਇਰ ਭਾਜੀ ਚੱਲਦਾ-ਚੱਲਦਾ ਖੁੱਲ ਗਿਆ ਮੇਰੇ ਹਾਂਜੀ ਹਾਂਜੀ। ਅੱਛਾ। ਜਿਹੜੇ ਸਵਾਰੀਆਂ ਗਏ ਸੀ। ਸਵਾਰੀਆਂ ਗਈਆਂ ਸਰ ਪਤਾ ਹੋ ਗਿਆ ਪਾਹਣ ਸਵਾਰੀਆਂ ਬਚਾਲੀਆਂ ਨੇ ਕੀ ਕੀ ਨੁਕਸਾਨ ਹੋ ਗਿਆ ਇਹ ਗੱਡੀ ਦੇ ਉੱਤੇ ਮਾਰਾ ਜਾ ਡੈਂਡ ਪੈ ਗਿਆ ਸਵਰਾਜ ਪੈ ਗਿਆ ਆਇਆ ਵੀ ਗੱਡੀ ਵਾਲੇ ਸਰ ਕਹਿਣ ਦੇ ਵੀ ਗੱਡੀ ਦਾ ਕੰਮ ਏਜੰਸੀਆਂ ਕੋਲੋਂ ਕਰਾਉਣਾ ਵਾ ਜੀ ਤੇਰਾ ਟੋਕ ਦੇਣ ਜੋ ਸਰ ਮੈਂ ਤੇ ਆਖਿਆ ਵੀ ਜੋ ਮੱਲੋ ਤੁਹਾਡੇ ਤੁਸੀਂ ਲੋਕਾਂ ਦੀਆਂ ਗੱਡੀਆਂ ਤੋੜੀ ਜਾ ਇਹ ਠੀਕ ਹੈ ਤੁਹਾਡਾ ਕੰਮ ਹੈ ਨਾ ਇਹੋ ਗਦਰਪਾਤਾ ਵਾਲਾ ਭਾਈ ਦਾਵਾ ਵੀ ਇਹ ਹੁੰਦਾ ਬਾ ਸਾਡੇ ਉਹ ਸਵਾਰੀਆਂ ਲੈ ਕੇ ਤੇ ਉਧਰੋਂ ਇਧਰੋਂ ਛੱਡਿਓ ਉਹ ਉਥੋਂ ਚੱਕਾ ਹੋ ਗਿਆ ਗੱਡੀ ਆਟੋ ਦਾ ਆਟੋ ਦਾ ਚੱਕਾ ਖੋ ਗਿਆ ਤੇ ਇੱਥੇ ਗੱਡੀ ਖਲੋਤੀ ਤੇ ਇੱਥੇ ਭਾਈ ਹੁੰਦੇ ਗੱਡੀ ਖਲੋਤੀ ਸਵਾਰੀ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਆਟੋ ਇਹਦੇ ਰੋਂਗ ਸਾਈਡ ਤੋਂ ਉਵਾੜਦਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਉਹ ਇਹਨੂੰ ਬਚਾਉਂਦੇ ਬਚਾਉਂਦੇ ਉਹ ਨਾਲ ਗੱਡੀ ਤਾਂ ਲਵਾਜ ਗਿਆ ਉਹ ਹੁਣ ਮਾਤਰ ਬੰਦਾ ਵਾ ਤੇ ਭਾਈ ਕਹਿੰਦੇ ਵੀ ਕੋਈ ਪੈਸੇ ਲੈਣੇ ਆਂ ਤੇ ਆ 10000 ਲੈਣਾ ਉਹ ਹੁਣ ਆਪਣੇ ਪਰਸੋਂ ਚ ਨਾਣੀ ਉਹ ਰੋਡਿਓ ਦੇ ਬਟਾਓ ਦਾਖਾ ਖੜਾ ਕੇ ਲੈ ਆਂਦੀ ਆ ਤੇ ਉਹ ਕੋਣ 5000 ਰੁਪਏ ਵੀ ਹਾਨੀਆਂ ਰੁਪਇਆ 2000 ਦੇਣਾ ਤੇ ਕੰਮ ਨਿਬੇੜ ਦੋ ਉਹ ਆ ਭਾ ਨ ਪਤੀ ਬਾਜੀ ਹੁਣ ਇੰਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ ਹੁਣ ਉਹਦਾ ਰਬੋ ਵਾਲੇ ਚੱਕਾ ਖੁੱਲ ਗਿਆ ਜੱਕਦਮ ਖੁੱਲ ਗਿਆ ਅਚਾਨਕ ਖੁੱਲਿਆ ਅਚਾਨਕ ਹੀ ਓਹ ਚੱਲਦੀ ਗੱਡੀ ਦਾ ਚੱਕਾ ਖੁੱਲ ਗਿਆ ਹੁਣ ਕਿਸੇ ਚ ਵਜੇ ਕਸੂਰ ਤੇ ਕਿਸਦਾ ਹੁੰਦਾ ਨਹੀਂ ਇਹ ਚੱਕਰ ਦੇ ਕੋਈ ਗੱਡੀ ਹੁੰਦੀ ਨਾਲ ਤਾਂ ਉਹ ਵੀ ਵਜਣੀ ਨਾਲ ਉਹ ਵੀ ਬਚਾਓ ਗਿਆ ਵਾ ਇਹ ਸਾਈਡ ਤੇ ਲੱਗੀ ਇਹਨੂੰ ਬਚਾਉਂਦੇ ਬਚਾਉਂਦੇ ਉਹ ਗੱਡੀ ਤਾਂ ਉਚਾਰਦੀ ਆ ਵੇਖੋ ਸਾਈਡ ਤੇ ਲੱਗੀ ਤੇ ਓੜੇ ਨਾਲ ਵੱਜ ਗਈ ਤੋਂ ਹੁਣ ਪੈਸੇ ਮੰਗਾਂਦੇ ਓੜੇ ਕਹਿੰਦਾ ਮੈਨੂੰ ਗੱਡੀ ਰੋਡ ਤੇ ਲੱਗੀ ਦੀ ਗੱਡੀ ਰੋਡ ਤੇ ਲੱਗੀ ਸਾਈਡ ਤੇ ਡੋਂਗ ਸਾਈਡ ਲੱਗਿਆ ਨਾ ਜੇ ਉੱਡਦੇ ਸਾਈਡ ਤੋਂ ਦੀ ਵਜ ਆਮਲੇ ਵਾਰ ਕੀ ਦਾ ਵਾਰ ਕੀ ਦਾ ਸੀ ਤੇ ਉਹ ਆਏ ਤੇ ਗੱਡੀ ਦਿਖਲਾ ਰਹੀ ਇੱਥੇ ਤੇ ਇਹ ਕੀ ਪਤਾ ਹੁਣ ਸਾਨੂੰ ਇਹ ਕਿਦਾਂ ਵਜੀਏ ਤਾਂ ਸਾਨੂੰ ਸੁਣਾਇਆ ਗਿਆ ਵੀ ਅਜਾ ਦਾ ਗੱਡੀ ਮਾਰੀ ਹੈ ਤੁਹਾਨੂੰ ਇਹ ਨਹੀਂ ਪਤਾ ਵੀ ਕਿਦਾਂ ਵਜੀ ਗਈ ਹੈ ਨੁਕਸਾਨ ਕਿੰਨਾ ਹੋਇਆ ਤੁਹਾਡਾ ਬੰਦ ਸਾਹਮਣੇ ਤੁਸੀਂ ਵੇਖ ਲਓ ਕੋਈ ਅੱਲਾ ਦਾ ਨਾ ਸੋਣਾ ਜੀ ਗੱਡੀ ਦਾ ਤਾਂ ਪਤਾ ਲੈਡ ਹੈਡ ਲੈਡ ਵੀ ਟੁੱਟੀ ਆ ਕਈ ਕੁਝ ਹੋ ਗਿਆ ਪਰ ਮੜਾ ਜਾ ਖਰਾਬ ਹੋਵੇ ਉਹਦੇ ਤੇ ਐਵੇਂ 1000 2000 ਲੱਗ ਜਾਂਦਾ ਤੇ ਇਹ ਤਾਂ ਫਿਰ ਗੱਡੀ ਆ ਗਈ ਮੌਕੇ ਤੇ ਥਾਣੇ ਕੰਪਲੀਟ ਕੀਤੀ ਆ ਜੋ ਵੀ ਇੱਥੇ ਪੈਸਾ ਜੋ ਵੀ ठाणे ਫੈਸਲਾ ਹੋਏਗਾ ਵੇਖ ਲੈਣਗੇ ਨਾ ਜੀ ਮੈਂ ਆ ਰਿਹਾ ਅਸੀਂ ਤੇ ਗੱਡੀ ਦਾ ਟਾਇਰ ਖੁੱਲ ਗਿਆ ਸਵਾਰੀਆਂ ਬਿਚੋਂ ਦੇ ਬਿਚੋਂ ਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ ਪਤਾ ਲੈਡ ਹੈਡ ਲਾਈਟ ਵੀ ਟੁੱਟੀ ਆ ਕਈ ਕੁਝ ਹੋ ਗਿਆ ਪਰ ਮੜਾ ਜਾ ਖਰਾਬ ਹੋਵੇ ਦੋ ਦੋ ਤੇ ਐਵੇਂ 2-4000 ਲੱਗ ਜਾਂਦਾ ਤੇ ਇਹ ਤਾਂ ਫਿਰ ਗੱਡੀ ਤੋਂ ਹੁਣ ਮਾਤਰ ਬੰਦਾ ਵਾ ਤੇ ਭਾਈ ਕਹਿੰਦੇ ਵੀ ਕੋਈ ਪੈਸੇ ਲੈਣਿਆ ਆ 10000 ਲੈਣਾ ਵਾ ਉਹਨ ਆਪਣੇ ਪਰਸੋਂ ਜਨਾਨੀ ਉਹ ਉਟੋੜਿਓ ਦੇ ਬਟਾਉ ਦਾ ਖੜਾ ਕੇ ਲੈਂਦੀ ਆ ਤੇ ਉਹ ਕੋਣ 5000 ਰੁਪਏ ਵੀ ਹਾਨੀ ਆ ਰੁਪਏ 2000 ਦਾ ਨਾ ਕੰਮ ਨਿਬੇੜ ਦੋ ਉਹ ਆ ਭਾਅ ਦਾ ਜੱਸੀਆ ਕਰਾਉਣਾ ਜਿੱਦਾਂ ਮਰਜ਼ੀ ਕਰ ਇਹ ਗੱਲ ਦੇ ਗਰੀ ਮ ਆ ਰਿਆਂ ਹੀ ਤੇ ਗੱਡੀ ਦਾ ਟਾਇਰ ਖੁੱਲ ਗਿਆ ਸਵਾਰੀਆਂ ਬਿਜੌਂਦੇ ਬਿਜੌਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ ਐਹੀ ਗੱਲ ਹੋਈ ਕਿਥੋਂ ਕਿਥੋਂ ਆਰੇ ਕਿਥੋਂ ਮੈਂ ਭਰੀ ਬੱਸ ਸੈਂਡ ਤੋਂ ਆ ਰਿਹਾ ਬੱਸ ਟਾਇਰ ਭਾਜੀ ਚੱਲਦਾ ਚੱਲਦਾ ਖੁੱਲ ਗਿਆ ਹਾਂਜੀ ਹਾਂਜੀ ਅੱਛਾ ਜੋ ਸਵਾਰੀਆਂ ਗਈਆਂ ਸਵਾਰੀਆਂ ਗਈਆਂ ਸਰ ਕੀ ਆ ਹੋ ਗਿਆ ਭਾਜੀ ਸਵਾਰੀਆਂ ਮਚਾਲੀਆਂ ਨੇ ਕਿਹ ਕੀ ਨੁਕਸਾਨ ਹੋਇਆ ਗੱਡੀ ਦਾ ਇਹ ਗੱਡੀ ਦੇ ਉੱਤੇ ਮਾਰਾ ਜਾ ਡੈਂਡ ਪੈ ਗਿਆ ਸਵਰਾਜ ਪੈ ਗਿਆ ਆਇਆ ਵੀ ਗੱਡੀ ਵਾਲੇ ਸਰ ਕਹਿਣ ਦੇ ਵੀ ਗੱਡੀ ਦਾ ਕੰਮ ਏਜੰਸੀਆਂ ਕੋਲੋਂਣਾ ਹਾਂ ਹਾਂਜੀ ਤੇਰਾ ਟੋ ਦਿਨ ਜੋ ਸਰ ਮੈਂ ਤੇ ਆਖਿਆ ਵੀ ਜੋ ਮੱਲਾ ਤਾਂ ਤੁਸੀਂ ਲੋਕਾਂ ਨੇ ਗੱਡੀਆਂ ਤੋੜੀ ਜੋ ਇਹ ਠੀਕ ਹੈ ਤੁਹਾਡਾ ਕੰਮ ਹਣਾ ਇਹ ਗਦਰਪਾਤਨ ਵਾਲਾ ਭਾਈ ਦਾਵਾ ਵੀ ਇਹ ਹੁੰਦਾ ਬਸ ਢਿਓ ਸਵਾਰੀਆਂ ਲੈ ਕੇ ਤੇ ਉਧਰੋਂ ਇਧਰੋਂ ਛੱਡਿਓ ਤੇ ਉਥੋਂ ਚੱਕਾ ਖੋਲ ਗਿਆ ਗੱਡੀ ਆਟੋ ਦਾ ਆਟੋ ਚੱਕਾ ਖੋਲ ਗਿਆ ਤੇ ਇੱਥੇ ਗੱਡੀ ਖਲੋਤੀ ਤੇ ਇੱਥੇ ਭਾਈ ਹੁੰਦੇ ਗੱਡੀ ਖਲੋਤੀ ਸਵਾਰੀਆਂ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਆਟੋ ਇਧਰ ਰੋਂਗ ਸਾਈਡ ਤੋਂ ਵਾਰਦਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਮੈਨੂੰ ਬਚਾਉਂਦੇ ਬਚਾਉਂਦੇ ਉਹ ਨਾਲ ਗੱਡੀ ਨਾਲ ਵੱਜ ਗਿਆ ਤੇ ਹੁਣ ਮਾਤਰ ਬੰਦਾ ਵਾ ਤੇ ਭਾਈ ਕਹਿੰਦੇ ਵੀ ਕੋਈ ਪੈਸੇ ਲੈਣੇ ਆ 10000 ਲੈਣਾ ਉਹ ਹੁਣ ਆਪਣੇ ਪਰਸੋਂ ਜਨਾਨੀ ਉਹ ਰੋੜੀਓ ਤੇ ਬਟਾ ਡਖਾ ਕੜਾ ਕੇ ਲੈ ਆਂਦੀ ਆ ਤੋ ਉਹ ਕੋਣ 5000 ਰੁਪਏ ਵੀ ਹਾਨੀਆਂ ਰੁਪਏ 2000 ਦਾ ਨਾ ਕੰਮ ਨਿਬੇੜ ਦੋ ਉਹ ਆ ਭਾ ਨਾ ਏਜੰਸੀਆਂ ਕਰਾਉਣਾ ਜਿੱਦਾਂ ਮਰਜ਼ੀ ਕਰਨਾ ਇਹ ਗੱਲ ਦੇ ਗਲਤੀ ਭਾਜੀ ਹੁਣ ਇੰਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ ਹੁਣ ਉਹਦਾ ਰਬੋਲੇ ਚੱਕਾ ਫੁਲ ਗਿਆ ਜੱਕਦਾਮ ਫੁਲ ਗਿਆ ਅਚਾਨਕ ਖੁੱਲ ਗਿਆ ਅਚਾਨਕ ਹੀ ਉਹ ਜਲਦੀ ਗੱਡੀ ਦਾ ਚੱਕਾ ਖੁੱਲ ਗਿਆ ਹੁਣ ਕਿਸੇ ਚ ਵਾਜ ਜੇ ਕਸੂਰ ਕਿਸਦਾ ਹੁੰਦਾ ਨਹੀਂ ਇਹ ਜੱਕੜ ਇਹ ਗੱਡੀ ਹੁੰਦੀ ਨਾਲ ਤਾਂ ਉਹ ਵੀ ਵਜਣੀ ਨਾਲ ਉਹ ਵੀ ਬਜਾ ਹੋ ਗਿਆ ਇਹ ਸਾਈਡ ਤੇ ਲੱਗੀ ਇਹਨੂੰ ਬਚਾਉਂਦੇ ਬਚਾਉਂਦੇ ਉਹਨੇ ਗੱਡੀ ਤਾਂ ਉਜਾਰਤੀ ਆ ਵੇਖੋ ਸਾਈਡ ਤੇ ਲੱਗੀ ਉਰੇ ਨਾਲ ਵਜ ਗਈ ਉਹ ਹੁਣ ਵਾਸੇ ਮੰਗਾਂ ਦੇ ਉਰੇ ਕਹਿੰਦਾ ਮੈਨੂੰ ਗੱਡੀ ਰੋਡ ਤੇ ਲੱਗੀ ਦੀ ਗੱਡੀ ਰੋਡ ਤੇ ਲੱਗੀ ਸਾੜ ਤੇ ਡੋਂਗ ਸਾੜ ਲੱਗਿਆ ਨਾ ਜੇ ਉੱਡਦੇ ਸਾੜ ਤੋਂ ਦੀ ਵਜ ਨੇ ਜਿਹਨੂੰ ਬਚਉਂਦੇ ਬਚਉਂਦੇ ਪੜ ਜਾਂਦਾ ਸਵਾਰੀਆਂ ਤਾਂ ਲੈ ਆ ਜਣੇ ਅਸੀਂ ਆਮੜੇ ਵਾਰ ਕੀ ਦਾ ਵਾਰ ਕੀ ਦਾ ਸੀ ਤੇ ਉਹ ਆਏ ਤੇ ਗੱਡੀ ਦਿਖਲਾ ਰਹੀ ਇੱਥੇ ਤੇ ਇਹ ਕੀ ਪਤਾ ਹੁਣ ਸਾਨੂੰ ਇਹ ਕਿਦਾਂ ਵਜੀਏ ਤਾਂ ਸਾਨੂੰ ਸੁਣਿਆ ਗਿਆ ਵੀ ਅਜਾ ਦਾ ਗੱਡੀ ਮਾਰੀ ਹੈ ਤੁਹਾਨੂੰ ਇਹ ਨਹੀਂ ਪਤਾ ਵੀ ਕਿਦਾਂ ਵਜੀ ਗਈ ਹੈ ਨੁਕਸਾਨ ਕਿੰਨਾ ਹੋਇਆ ਤੁਹਾਡਾ ਭਾਈ ਸਾਹਮਣੇ ਤੁਸੀਂ ਵੇਖ ਲਓ ਉਹ ਲੱਗਦਾ ਹੈ ਉਹ ਯਾਦਾਂ ਦਾ ਖਾਣਾ ਜੀ ਗੱਡੀ ਦਾ ਤੇ ਪਤਾ ਹੈ ਲੈਡ ਹੈਡ ਲੈਡ ਵੀ ਟੁੱਟੀ ਆ ਕਈ ਕੁਝ ਹੋ ਗਿਆ ਪਰ ਮੜਾ ਜਾ ਖਰਾਬ ਹੋਵੇ ਦੋ ਤੇ ਐਵੇਂ 2-4000 ਲੱਗ ਜਾਂਦਾ ਤੇ ਇਹ ਤਾਂ ਫਿਰ ਗੱਡੀ ਆ ਗਈ ਆ ਮੌਕੇ ਤੇ ਥਾਣੇ ਕੰਪਲੀਟ ਕੀਤੀ ਆ ਜੋ ਵੀ ਉਥੇ ਫੈਸਲਾ ਜੋ ਵੀ ਥਾਣੇ ਫੈਸਲਾ ਹੋਏਗਾ ਵੇਖ ਲੈਣਗੇ ਨਾ